ਕਿ ਮੁੱਖ ਮੰਤਰੀ ਹੰਕਾਰ ਉਹ ਇੱਕ ਹਿਸਾਬ ਦਾ ਹਿੰਦੂਆਂ ਨੂੰ ਲਲਕਾਰ ਰਿਹਾ ਹੈ। ਜਿਹੜੇ ਪੈਸੇ ਦੂਜੀਆਂ ਪਾਰਟੀਆਂ ਦੇ ਲੋਕ ਲੈ ਕੇ ਆ ਰਹੇ ਆ, ਉਹ ਦੇਵੀ ਤਲਾਬ ਮੰਦਿਰ ਦੇ ਪੈਸੇ ਹੈ। ਕਹਿਣ ਦਾ ਮਤਲਬ ਪ੍ਰਭੂ ਰਾਮ ਨੂੰ ਚੈਲੰਜ, ਹਿੰਦੂਆਂ ਨੂੰ ਚੈਲੰਜ, ਉਹਦੀ ਜਿਹੜੀ ਮਾਨਸਿਕ ਖਰਾਬ ਹੋ ਚੁੱਕੀ ਹੈ। ਜਿਹੜੇ ਹਿੰਦੂ ਦੇਵੀ ਦੇਵਤਿਆਂ ਦੇ ਖਿਲਾਫ ਬੋਲੇ ਆ, ਹਿੰਦੂਆਂ ਦੇ ਖਿਲਾਫ ਬੋਲੇ ਆ, ਕਿਹਨਾਂ ਦੇ ਖਿਲਾਫ ਬੋਲੇ ਆ, ਇਹ ਭਗਵੰਤ ਮਾਨ ਨੂੰ ਬਹੁਤ ਮਹਿੰਗਾ ਪਏਗਾ।
ਮੁੱਖ ਮੰਤਰੀ ਜੀ ਕਹਿ ਰਹੇ ਹੈ ਕਿ ਜੇ ਤੁਹਾਨੂੰ ਕੋਈ ਪੈਸੇ ਦੇਣ ਆਵੇ ਤਾਂ ਤੁਸੀਂ ਮਨਾ ਨਹੀਂ ਕਰਨਾ, ਤੁਸੀਂ ਨੋਟ ਵੀ ਪਛਾਣ ਲਓਗੇ, ਉਹੀ ਨੋਟ ਹੋਣਗੇ ਜਿਹੜਾ ਤੁਸੀਂ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਏ ਸੀ।
ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ ਓਏ, ਉਹੀ ਆ ਜਿਹੜਾ ਦੇਵੀ ਤਲਾਬ ਮੰਦਰ ਟੇਕ ਕੇ ਆਏ ਸੀ।
ਤੁਸੀਂ ਦੇਵੀ ਤਲਾਬ ਮੰਦਿਰ ਕਮੇਟੀ ਨੂੰ ਵੀ ਕਟਹਿਰੇ 'ਚ ਖੜਾ ਕਰਤਾ, ਦੇਵੀ ਤਲਾਬ ਮੰਦਿਰ ਨੂੰ ਵੀ ਖੜਾ ਕਰਤਾ। ਤੁਸੀਂ ਹਿੰਦੂ ਮਤ ਰੱਖਣ ਵਾਲੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਹੋ। ਕਿ ਮੁੱਖ ਮੰਤਰੀ ਜੀ ਆਪਣੇ ਇਸ ਬਿਆਨ ਤੋਂ ਤੁਰੰਤ ਮੰਦਿਰ ਕਮੇਟੀ ਤੋਂ ਤੇ ਹਿੰਦੂ ਮਤ ਨੂੰ ਮੰਨਣ ਵਾਲੇ ਤੇ ਇਸ ਮੰਦਿਰ ਨੂੰ ਮੰਨਣ ਵਾਲੇ ਸਾਰੇ ਲੋਕਾਂ ਤੋਂ ਮਾਫੀ ਮੰਗਣ।
ਮੈਨੂੰ ਪਤਾ ਲੱਗਿਆ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ ਇਹ। ਹੈਂ? ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ। ਇੱਕ ਕੰਮ ਕਰਿਓ, ਜੇ ਤੁਹਾਨੂੰ ਪੈਸੇ ਦੇਣਾ ਏ ਮਨਾ ਨਾ ਕਰਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ, ਤੁਹਾਡੇ ਹੀ ਹੈ। ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ ਓਏ, ਉਹੀ ਆ ਓਏ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ, ਨੋਟ ਵੀ ਉਹੀ ਹੈ। ਬਸ ਇੱਕ ਕੰਮ ਕਰ ਦਿਓ, ਇਹਨਾਂ ਤੋਂ ਐਂ ਕਰਕੇ ਤੇ ਐਂ ਕਰਕੇ ਤੇ ਕਹਿ ਦਿਓ ਵੀ ਹਾਂ।
ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ ਓਏ, ਉਹੀ ਆ ਓਏ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ, ਨੋਟ ਵੀ ਉਹੀ ਹੈ।
ਕਿ ਮੁੱਖ ਮੰਤਰੀ ਹੰਕਾਰ ਉਹ ਇੱਕ ਹਿਸਾਬ ਦਾ ਹਿੰਦੂਆਂ ਨੂੰ ਲਲਕਾਰ ਰਿਹਾ, ਹਿੰਦੂਆਂ ਨੂੰ ਕਹਿ ਕੀ ਰਿਹਾ ਕਿ ਜਿਹੜੇ ਪੈਸੇ ਦੂਜੀਆਂ ਪਾਰਟੀਆਂ ਦੇ ਲੋਕ ਲੈ ਕੇ ਆ ਰਹੇ ਆ ਉਹ ਦੇਵੀ ਤਲਾਬ ਮੰਦਿਰ ਦੇ ਪੈਸੇ ਆ। ਕਹਿਣ ਦਾ ਮਤਲਬ ਪ੍ਰਭੂ ਰਾਮ ਨੂੰ ਚੈਲੰਜ, ਹਿੰਦੂਆਂ ਨੂੰ ਚੈਲੰਜ। ਉਹਦੀ ਜਿਹੜੀ ਮਾਨਸਿਕ ਖਰਾਬ ਹੋ ਚੁੱਕੀ ਹੈ ਉਸ ਮੁੱਖ ਮੰਤਰੀ ਦੇ, ਅੱਜ ਉਹ ਦਿਮਾਗੀ ਹਾਲਤ ਖਰਾਬ ਇਸ ਕਰਕੇ ਹੋ ਰਹੀ ਹੈ ਕਿ ਜਲੰਧਰ ਦੀ ਜਿਹੜੀ ਬਾਈ ਇਲੈਕਸ਼ਨ ਹੈ ਉਹ ਹਾਰ ਰਿਹਾ, ਉਹਨੂੰ ਆਪਣੀ ਹਾਰ ਜਿਹੜੀ ਨਹੀਂ ਪਚ ਰਹੀ, ਉਸ ਕਰਕੇ ਇਦਾਂ ਦੇ ਘਟੀਆ ਬਿਆਨ ਦੇਣੇ ਜਿਹੜੇ ਸਾਡੇ ਹਿੰਦੂ ਸਿੱਖ ਏਕਤਾ ਨੂੰ ਤੋੜਨ ਦੀ ਗੱਲ ਹੋਵੇ, ਕਿਉਂਕਿ ਇਹ ਜਿਹੜਾ ਬਿਆਨ ਹੈ
ਸ਼ੀਤਲ ਜੀ, ਇੱਕ ਪ੍ਰਾਈਵੇਟ
ਇਹ ਬਿਆਨ ਦੇਖੋ, ਸੁਣੋ, ਚਾਹੀਦਾ ਦੇਵੀ ਤਲਾਬ ਮੰਦਿਰ ਤੋਂ ਜਿਹੜੇ ਪੈਸੇ ਆ, ਇਹ ਭਗਵੰਤ ਮਾਨ ਸਪਸ਼ਟ ਕਰੇ ਕਿ ਇਹ ਕਿਹਨਾਂ ਨੂੰ ਗੱਲ ਕਹੀ ਹੈ। ਮੇਰੇ ਹਿੰਦੂ ਦੇਵੀ ਦੇਵਤਿਆਂ ਦੇ ਖਿਲਾਫ ਬੋਲੇ ਆ, ਹਿੰਦੂਆਂ ਦੇ ਖਿਲਾਫ ਬੋਲੇ ਆ, ਕਿਹਨਾਂ ਦੇ ਖਿਲਾਫ ਬੋਲੇ ਆ? ਇਹ ਭਗਵੰਤ ਮਾਨ ਨੂੰ ਬਹੁਤ ਮਹਿੰਗਾ ਪਏਗਾ। ਦਸ ਤਰੀਕ ਸਵੇਰੇ ਲੋਕ ਜਿਹੜਾ ਉਹਨੇ ਇਹ ਗੱਲ ਕਹੀ ਹੈ ਕਿ ਇੱਕ ਸਾਡੇ ਧਾਰਮਿਕ ਸਥਾਨ ਨੂੰ ਦੇਵੀ ਤਲਾਬ ਮੰਦਿਰ ਜਿਹੜੇ ਪੈਸੇ ਹੈ ਉਹ ਗਲਤ ਕੰਮ 'ਚ ਯੂਜ਼ ਹੋ ਰਹੇ ਆ, ਇਹ ਚੀਜ਼ ਮੈਂ ਕਦੀ ਬਰਦਾਸ਼ਤ ਨਹੀਂ ਕਰਾਂਗਾ, ਮੇਰੇ ਲੋਕ ਨਹੀਂ ਬਰਦਾਸ਼ਤ ਕਰਨਗੇ। ਅੱਜ ਲੋਕ ਲੋਕਤੰਤਰ ਜਿਹੜੀ ਹੱਤਿਆ ਹੈ ਉਹ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ।
ਤੁਹਾਨੂੰ ਇੱਕ ਮੁੱਖ ਮੰਤਰੀ ਜੀ ਦੀ ਆਹ ਸੁਣੋ ਜਰਾ ਕਿ ਮੁੱਖ ਮੰਤਰੀ ਜੀ ਮੁੱਖ ਮੰਤਰੀ ਜੀ ਇਸ ਬਾਰੇ ਕਿਆ ਬੋਲ ਰਹੇ ਹੈ, ਮੰਦਰ ਬਾਰੇ, ਉਹ ਦੇਖਣਾ।
ਇੱਕ ਕੰਮ ਕਰੋ, ਇੱਕ ਕੰਮ ਕਰੋ, ਜੇ ਤੁਹਾਨੂੰ ਪੈਸੇ ਦੇਣਾ ਹੈ ਮਨਾ ਨਾ ਕਰੀ, ਨਹੀਂ ਮੋੜੀ ਦੀ ਹੁੰਦੀ, ਤੁਹਾਡੀ ਹੈ। ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ ਓਏ, ਉਹੀ ਆ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ, ਨੋਟ ਵੀ ਉਹੀ ਹੈ। ਬਸ ਇੱਕ ਕੰਮ ਕਰ ਦਿਓ, ਇਹਨਾਂ ਤੋਂ
ਮੁੱਖ ਮੰਤਰੀ ਜੀ ਕਹਿ ਰਹੇ ਹੈ ਕਿ ਜੇ ਤੁਹਾਨੂੰ ਕੋਈ ਪੈਸੇ ਦੇਣ ਆਵੇ ਤਾਂ ਤੁਸੀਂ ਮਨਾ ਨਹੀਂ ਕਰਨਾ, ਲੈ ਲੈਣੇ ਹੈ, ਔਰ ਤੁਸੀਂ ਨੋਟ ਵੀ ਪਛਾਣ ਲੋਗੇ, ਉਹੀ ਨੋਟ ਹੋਣਗੇ ਜਿਹੜਾ ਤੁਸੀਂ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਏ ਸੀ ਜਿਹੜੇ ਨੋਟਾਂ ਦੇ ਨਾਲ। ਇੱਕ ਵਾਰ ਫੇਰ ਸੁਣੋ ਤਾਂ ਕਿ ਤੁਹਾਨੂੰ ਕਲੀਅਰ ਹੋ ਜੇ ਕਿ ਮੁੱਖ ਮੰਤਰੀ ਜੀ ਕਿਆ ਕਹਿ ਰਹੇ ਹੈ। ਦੇਵੀ ਤਲਾਬ ਮੰਦਿਰ ਜਿਹੜਾ ਕਿ ਸ਼ਕਤੀ ਪੀਠ ਹੈ,
ਇੱਕ ਕੰਮ ਕਰੋ, ਨਰਮਾ ਬੀਜਿਆ, ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ ਓਏ, ਉਹੀ ਆ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ,
ਉਹੀ ਹੈ ਨੋਟ ਜਿਹੜੇ ਦੇਵੀ ਤਲਾਬ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਆਏ ਸੀ। ਫੇਰ ਸੁਣੋ,
ਲਓਗੇ ਵੀ ਉਹੀ ਆ ਓਏ, ਉਹੀ ਆ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ।
ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਆਪਣੀ ਰਾਜਨੀਤੀ ਕਰੋ, ਲੇਕਿਨ ਧਾਰਮਿਕ ਮੰਦਿਰਾਂ ਨੂੰ, ਇੱਕ ਐਸੇ ਸ਼ਕਤੀ ਪੀਠ ਨੂੰ ਜਿਹਦੀ ਦੁਨੀਆ ਦੇ ਵਿੱਚ ਮਾਨਤਾ ਹੈ, ਹਿੰਦੂ ਮਤ ਦਾ ਇੱਕ ਬਹੁਤ ਬੜਾ ਮੱਠ ਹੈ, ਤੁਸੀਂ ਇਸ ਨੂੰ ਵਿੱਚ ਕਿਉਂ ਘੜੀਸ ਰਹੇ ਹੋ? ਤੁਸੀਂ ਕਹਿ ਰਹੇ ਹੋ ਤੁਹਾਨੂੰ ਲੋਕ ਤੁਹਾਨੂੰ ਪੈਸੇ ਦੇਣ ਆਉਣਗੇ ਤੇ ਤੁਸੀਂ ਪਛਾਣ ਲੋਗੇ ਕਿ ਪੈਸੇ ਉਹੀ ਹੈ ਜਿਹੜੇ ਤੁਸੀਂ ਦੇਵੀ ਤਲਾਬ ਦੇ ਵਿੱਚ ਮੱਥਾ ਟੇਕ ਕੇ ਆਏ ਸੀ। ਫੇਰ ਅੱਜ ਤੁਸੀਂ ਦੇਵੀ ਤਲਾਬ ਮੰਦਿਰ ਕਮੇਟੀ ਨੂੰ ਵੀ ਕਟਹਿਰੇ 'ਚ ਖੜਾ ਕਰਤਾ, ਦੇਵੀ ਤਲਾਬ ਮੰਦਿਰ ਨੂੰ ਵੀ ਖੜਾ ਕਰਤਾ। ਤੁਸੀਂ ਹਿੰਦੂ ਮਤ ਰੱਖਣ ਵਾਲੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਤੁਸੀਂ ਇੱਕ ਆਪਣੀ ਰਾਜਨੀਤੀ ਨੂੰ, ਆਪਣੇ ਡਰਾਮੇਬਾਜ਼ੀ ਚੁਟਕਲਿਆਂ ਨੂੰ ਕਾਇਮ ਕਰਨ ਵਾਸਤੇ ਦੇਣ ਆਣਗੀਆਂ ਵੋਟਾਂ ਦੇ ਬਦਲੇ। ਇਹ ਕੱਲ ਦੀ ਸ਼ਾਮ ਦੀ ਗੱਲ ਹੈ। ਤੁਸੀਂ ਕਹਿ ਰਹੇ ਹੈ ਕਿ ਜੀ ਜੇ ਪੈਸੇ ਦੇਣ ਆਏ ਤੁਸੀਂ ਲੈ ਲਿਓ, ਤੁਹਾਡੇ ਹੀ ਪੈਸੇ ਹੈ, ਤੁਸੀਂ ਪਛਾਣ ਲੋਗੇ ਜਿਹੜੇ ਤੁਸੀਂ ਦੇਵੀ ਤਲਾਬ ਮੰਦਿਰ ਦੇ ਵਿੱਚ ਚੜਾ ਕੇ ਆਏ ਸੀ। ਸੋ ਮੈਂ ਮੰਗ ਕਰਦਾ ਕਿ ਮੁੱਖ ਮੰਤਰੀ ਜੀ ਆਪਣੇ ਇਸ ਬਿਆਨ ਤੋਂ ਤੁਰੰਤ ਮੰਦਿਰ ਕਮੇਟੀ ਤੋਂ ਤੇ ਹਿੰਦੂ ਮਤ ਨੂੰ ਮੰਨਣ ਵਾਲੇ ਤੇ ਇਸ ਮੰਦਿਰ ਨੂੰ ਮੰਨਣ ਵਾਲੇ ਸਾਰੇ ਲੋਕਾਂ ਤੋਂ ਮਾਫੀ ਮੰਗਣ, ਨਹੀਂ ਤਾਂ ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਸਾਨੂੰ ਮਜਬੂਰਨ ਦਰਖਾਸਤ ਦੇਣੀ ਪਏਗੀ ਦਰਜ ਕਰਨ ਵਾਸਤੇ। ਇਸ ਕਰਕੇ ਮੈਂ ਤੁਰੰਤ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਉਹ ਤੁਰੰਤ ਇਸ ਤੇ ਆਪਣੇ ਬਿਆਨ ਤੇ ਮਾਫੀ ਮੰਗਣ।